ਕਲਕੱਤਾ ਦੇ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਹੋਏ ਰੇਪ ਨੂੰ ਲੈ ਕੇ ਪੂਰੇ ਹਿੰਦੁਸਤਾਨ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਹੋਈ ਹੈ ਪਰ ਹੜਤਾਲ ਦੇ ਨਾਲ ਲਾਲ ਅਮਰਜੈਂਸੀ ਜਿਹੜੀ ਹੈ ਬਿਲਕੁਲ ਮੁਹੱਈਆ ਕਰਵਾ ਰਹੇ ਨੇ ਓਪੀਡੀਆਂ ਜਿਹੜੀਆਂ ਨੇ ਬੰਦ ਕੀਤੀਆਂ ਹੋਈਆਂ ਨੇ ਡਾਕਟਰਾਂ ਦਾ ਕਹਿਣਾ ਹੈ ਕਿ ਜੋ ਇਹ ਦਰਿੰਦਗੀ ਹੋਈ ਹੈ ਉਸ ਤੇ ਕੋਈ ਕੜਾ ਕਾਨੂੰਨ ਬਣਨਾ ਚਾਹੀਦਾ ਹੈ ਕੀ ਉਹਨਾਂ ਨੇ ਕਿਹਾ ਕੀ ਮੰਗ ਕੀਤੀ ਹੈ ਆਏ ਹੋਏ ਮਰੀਜ਼ ਹਸਪਤਲ ਵਿੱਚ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾ ਦਿਖਾਵਾਂਗੇ ਸੁਣਾਵਾਂਗੇ ਉਸ ਤੋਂ ਪਹਿਲਾਂ ਦੇਖੋ ਖਰੜ ਹਸਪਤਾਲ ਦੀਆਂ ਇਹ ਲਾਈਵ ਤਸਵੀਰਾਂ ਜਿਹੜੀ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਆਰਜੀਕਰ ਮੈਡੀਕਲ ਕਾਲਜ ਕਲਕੱਤਾ ਚ ਜਿਹੜਾ ਇੱਕ ਰੈਜ਼ੀਡੈਂਟ ਡਾਕਟਰ ਜੋ ਕਿ ਉੱਥੇ ਐਜ਼ ਐ ਡਿਊਟੀ ਤੇ ਸੀ ਹਨ ਤੇ ਉਹਨਾਂ ਨਾਲ ਦੁਸ਼ਕਰਮ ਹੋਇਆ ਹੈ ਜੀ ਉਹ ਦੁਸ਼ਕਰਮ ਇੰਨੀ ਮਤਲਬ ਮਾੜੀ ਮਤਲਬ ਡਾਟਾ ਮਤਲਬ ਉਹ ਕਵਾਂਗੇ ਇਸ ਚੀਜ਼ ਨੂੰ ਆਪਾਂ ਕਿ ਉਹਦੇ ਵਾਸਤੇ ਸ਼ਬਦ ਨਹੀਂ ਹੈਗੇ ਕੋਈ ਤੇ ਉਹਦੇ ਉਹਨੂੰ ਦੇਖਦੇ ਹੋਏ ਜਿਹੜੀ ਸਾਡੀ ਡਾਕਟਰ ਐਸੋਸੀਏਸ਼ਨ ਹੈ ਨਰਸਿੰਗ ਐਸੋਸੀਏਸ਼ਨ ਹੈ ਉਹਨਾਂ ਨੇ ਇਸ ਜਿਹੜੀ ਆਪੀਡੀ ਸਰਵਿਸਿਜ਼ ਨੇ ਹਸਪੀਟਲ ਚ ਉਹਨਾਂ ਨੂੰ ਬੰਦ ਰੱਖਣ ਦਾ ਇੱਕ ਸਾਡਾ ਸੱਦਾ ਉਹਨਾਂ ਨੇ ਦਿੱਤਾ ਹੈ ਤੇ ਜਿੰਦੇ ਅਸੀਂ ਵੀ ਉਹ ਉਸ ਕਰਕੇ ਅਸੀਂ ਵੀ ਸਾਰੇ ਉਹਨਾਂ ਦੇ ਨਾਲ ਖੜੇ ਆ ਤੇ ਅਮਰਜੈਂਸੀ ਸੇਵਾਵਾਂ ਪਰ ਅਸੀਂ ਹਸਪੀਟਲ ਜ ਆਪਣੇ ਹਜੇ ਦੇ ਰਹੇ ਆ ਸਿਰਫ ਓਪੀਡੀ ਜਿਹੜੀ ਸਰਵਿਸਿਜ਼ ਨੇ ਉਹਨਾਂ ਦੇ ਉੱਤੇ ਹੀ ਹਜੇ ਫਿਲਹਾਲ ਸੱਦੇ ਦੇ ਉਹਨਾਂ ਦੇ ਹੁਕਮ ਮੁਤਾਬਕ ਅਸੀਂ ਉਹਨੂੰ ਹਜੇ ਬੰਦ ਰੱਖ ਚੱਲ ਰਿਹਾ ਹੈ ਇਹ ਹੜਤਾਲ ਕਿੰਨੇ ਦਿਨ ਚੱਲੇਗੀ ਇਹਦੇ ਵਾਸਤੇ ਹਜੇ ਫਿਲਹਾਲ ਤਾਂ ਕਹਿਣਾ ਮਤਲਬ ਬਹੁਤ ਮੁਸ਼ਕਿਲ ਹੋ ਜਾਏਗਾ ਕਿ ਇਹ ਕਦੋਂ ਤੱਕ ਚੱਲੇਗੀ ਇਹਦੇ ਵਾਸਤੇ ਜੋ ਤੱਕ ਇਹ ਜਿਹੜੀ ਲੜਾਈ ਹੈ ਜਾਂ ਕਹਿੰਦੇ ਕਿ सच्ची लड़ाई है जब तक इस पे कोई किसी तरह का कोई नई मतलब कोई सॉलिड कोई अपन को नहीं मिलता कोई रिजल्ट तो तक हो सकता है कि ये लड़ाई लंबी चले पर आज हाल ही करिए कह रहा हूं उनम भारद्वाज उनम भारद्वाज जी आज आप खरड़ के सिविल हॉस्पिटल में आए हो इलाज करवाने आए थे जी मैं चेकअप के लिए आई हूं हां तो आज ये डॉक्टरों ने जो है पूरे हिंदुस्तान में हड़ताल की हुई है जी आप क्या कहना चाहते हो जो हरकत कोलकाता में एक लेडीज डॉक्टर के साथ रेप हुआ उसके बारे में क्या कहना चाहते हो जी मैं भी एक लेडीज हूँ तो लेडीज के प्रति मैं बोलूंगी कि जो कुछ भी हुआ है वो बहुत गलत हुआ है और ऐसा होना नहीं चाहिए अगर ऐसा हुआ भी है तो प्रशासन को या गवर्नमेंट को एक एक्शन लेना चाहिए ताकि ये हादसा दोबारा ना हो और दरिंदे जो भी हैं जिन्होंने दरिंदगी की है तो उनको फांसी की सजा होनी चाहिए और सब में ऐलान कर देना चाहिए कि अगर कोई हा, ऐसा हादसा दोबारा करता है तो उनके लिए एक कोई कानून उनके लिए एक कानून भी जारी कर दिया जाएगा अगर कोई ऐसा करने की सोचे तो वो ना सोच पाए आज यहाँ पर ओपीडी बंद है पर इमरजेंसी सेवा चालू की हुई है क्या कहना चाहते हो इसको जी ये भी बहुत अच्छी बात है कि इमरजेंसी में कम से कम मरीजों को तंगी तो नहीं आ रही उनको चेकअप किया जा रहा है और ओपीडी बंद है लेकिन इमरजेंसी चालू है, तो ये एक बहुत अच्छी बात है अच्छी पहल है डॉक्टरों की देखो डॉक्टर जो है वो एक दूसरा भगवान है अगर उनके साथ ऐसा गलत होगा तो परमात्मा के साथ भी गलत होगा ना तो ऐसे गलत छेड़छाड़ नहीं करनी चाहिए तो आपका कहने का मतलब कोई सख्त कानून होना चाहिए जी बिल्कुल सख्त कानून होना चाहिए और मैं तो ये चाहती हूँ कि अगर हमारा बस चले तो बीच चौराहे में खड़ा करके गोली मारनी चाहिए पब्लिक के बीच में जो ऐसी दरिंदगी करता जी, जी देवी। देवी। जी है जी क्या नाम है जी आपका रंजू तो देवी आप सिविल हॉस्पिटल में जी जी आज किसको दिखाने आए थे आज मैं अपने बच्चे को दिखाने आए थे डॉक्टर नहीं मिले डॉक्टर कहते हैं है नहीं मंगलवार में मिलना है अच्छा। अच्छा। आपको पता है कि कोलकाता में एक लेडी डॉक्टर के साथ जो गंदे तरीके से रेप हुआ है आप भी एक और हो उसके संबंध में जो ये डॉक्टरों ने हड़ताल की हुई है रोज कर रहे हैं क्या कहना चाहते हैं उसके लिए उसके लिए सजा मिलनी चाहिए तो ਆਪਕੋ ਲੱਗਤਾ ਹੈ ਕਿ ਕੋਈ ਇਹਜਾ ਕਾਨੂੰਨ ਬੰਨਣਾ ਚਾਹੀਏ ਜਿਸ ਜੀ ਹਾਂਜੀ ਹਾਂਜੀ ਇਸ ਲਈ ਬੰਨਣਾ ਤਾਂ ਚਾਹੀਏ ਵੀ ਐਸੇ ਕਿਉਂ ਹੋ ਰਹਾ ਹੈ ਡਾਕਟਰ ਕੋ ਵੀ ਚਾਹੇ ਕਿਸੇ ਦੇ ਸਾਥ ਵੀ ਐਸਾ ਨਹੀਂ ਹੋਣਾ ਚਾਹੀਏ ਮੇभी ਹੋ ਰਹੇ ਹਨ ਇਸ ਲਈ ਹੋਣਾ ਤੇ ਜੋ ਦਰਿੰਦਗੀ ਜਿਹੜੀ ਬੈਸ਼ੀ ਦਰਿੰਦਗੀ ਜਿਹੜੀ ਹੈ ਸਾਡੇ ਡਾਕਟਰ ਦੇ ਨਾਲ ਕੀਤੀ ਹੈ ਰੇਪ ਕੀਤਾ ਹੈ ਉਹ ਉਸ ਦੀ ਅਸੀਂ ਕੋਰ ਨਿੰਦਿਆ ਕਰਦੇ ਹਾਂ ਕਹਿੰਦੇ ਨੇ ਕਾਨੂੰਨ ਇਹੋ ਜਿਹਾ ਕੋਈ ਸਖਤ ਬੰਨਣਾ ਚਾਹੀਦਾ ਜਿਸ ਤੇ ਕੋਈ ਇਹ ਜੀ ਕਾਨੂੰਨੀ ਹਰਕਤ ਕਰਨ ਤੋਂ ਡਰੇ ਕਹਿੰਦੇ ਨੇ ਜਦੋਂ ਤੱਕ ਡਾਕਟਰ ਨੂੰ ਇਨਸਾਬ ਨਹੀਂ ਮਿਲਦਾ ਉਦੋਂ ਤੱਕ ਸਾਡੀ ਇਹ ਲੜਾਈ ਜਿਹੜੀ ਹੈ ਜਾਰੀ ਰਹੇਗੀ ਤੇ ਦੂਜੇ ਪਾਸੇ ਆਏ ਮਰੀਜ਼ਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਡਾਕਟਰਾਂ ਦਾ ਗੁੱਸਾ ਬਿਲਕੁਲ ਜਾਇਜ਼ ਹੈ ਪਰ ਸ਼ੁਕਰ ਹੈ ਡਾਕਟਰਾਂ ਦਾ ਕਹਿੰਦੇ ਨੇ ਓਪੀਡੀ ਬਿਲਕੁਲ ਬੰਦ ਕੀਤੀ ਹੋਈ ਹੈ ਪਰ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਹਰ ਹਸਪਤਾਲ ਦੇ ਵਿੱਚ ਚਾਲੂ ਕੀਤੀਆਂ ਗਈਆਂ ਨੇ ਕਹਿੰਦੇ ਇਹ ਵੀ ਇਹਨਾਂ ਦਾ ਧੰਨਵਾਦ ਹੈ ਮਰੀਜ਼ ਵੀ ਦੇਖ ਰਹੇ ਨੇ ਤੇ ਗੁੱਸਾ ਵੀ ਕਰ ਰਹੇ ਨੇ ਮਰੀਜ਼ਾਂ ਨੇ ਵੀ ਕਿਹਾ ਹੈ ਕਿ ਸਾਡੀ ਸਰਕਾਰਾਂ ਨੂੰ ਚਾਹੀਦਾ ਕਿ ਇਹ ਜਾਂ ਕੋਈ ਕਾਨੂੰਨ ਜਿਹੜਾ ਹੈ ਸਖਤ ਲਿਆਣਾ ਚਾਹੀਦਾ ਜਿਸ ਦੇ ਨਾਲ ਕੋਈ ਇਹ ਜਾਂ ਕਰਦਾ ਏ ਤਾਂ ਉਸ ਨੂੰ ਜਿਹੜੀ ਆ ਕੜੀ ਸਜ਼ਾ ਮਿਲੇ ਉਸ ਸਜ਼ਾ ਨੂੰ ਦੇਖ ਕੇ ਕੋਈ ਇਹ ਜੀ ਹਰਕਤ ਨਾ ਕਰੇ ਤੇ ਸਾਡੇ ਚੈਨਲ ਦੇ ਵੱਲੋਂ ਵੀ ਸਰਕਾਰ ਨੂੰ ਪੁਰਜੋਰ ਅਪੀਲ ਹੈ ਕਿ ਕੋਈ ਇਹ ਜਾਂ ਸਖਤ ਕਾਨੂੰਨ ਲਿਆਓ ਤਾਂ ਜੋ ਇਹ ਜੀ ਕੋਈ ਘਨੌਣੀ ਹਰਕਤ ਨਾ ਕਰ ਸਕੇ ਖਰਦੋਸ਼ ਡੇਵਿਡ ਬਰਮਾ ਦੀ ਖਾਸ ਰਿਪੋਰਟ